ਦੀ ਆ ਰਹੀ ਜੀ ਤਰੁ ਪਾਸੇ ਪਾਸੂ ਆ ਰਹਾ ਹੈ ਜੀ ਆਪਣੇ ਅਸੀਂ ਹੱਥ ਦਿੱਤਾ ਜੀ ਇਹਨਾਂ ਨੂੰ ਕਿ ਰੁਕੇ ਨੇ ਰੁਕੇ ਜੀ ਕਦੇ ਹੱਥ ਦੱਸੋ ਤੁਸੀਂ ਇੱਥੇ ਕਿਹਨੂੰ ਪੁਛ ਕੇ ਨਾਕਾ ਲਾਇਆ ਤੁਸੀਂ ਨਾਕਾ ਲਾਇਏ ਜੀ ਸਕਦੇ ਹਾਂ ਹਾਂ ਤੇ ਸ਼ਰਾਬ ਨਾ ਰੱਖੀ ਦੀ ਦਾਰੂ ਨਾ ਪੀਤੀ ਜੀ ਅਹੀਂ ਰੁਕਿਆ ਦਾਰੂ ਕਿਤੇ ਪੇਪਰ ਮੰਦਿਰ ਕਦੇ ਕੋਈ ਪੇਪਰ ਜੀ ਦੇ ਬੋਕਸਾਂ ਨੂੰ ਸਾਡਾ ਤੁਸੀਂ ਚੈੱਕ ਛੱਡ ਕੇ ਆਓਗੇ ਪੇਪਰ ਇੱਕ ਥੱਲੇ ਥੱਲੇ ਨਾਲ ਢਾਲ ਪੈ ਗਏ ਨੇ ਪੈਲੂ ਮੇਰੇ ਘਰ ਪੈਣ ਫਿਰ ਜੀ ਮਲਾਈ ਦੇ ਪੈਣ ਫਿਰ ਸਟੰਡਰਡ ਦੇ ਘਰ ਪੈ ਗਏ ਨੇ ਹਾਂਜੀ ਕੀ ਮੰਗ ਕਰਦੇ ਹੋ ਅਸਾਂ ਦਾ ਤੇ ਤੇ ਇਹਨਾਂ ਦੇ ਪਰਚਾ ਹੋਣਾ ਕਰਵਾ ਕੇ ਕਹਿ ਦਈਏ ਤੁਹਾਡਾ ਕੀ ਕੀ ਨੁਕਸਾਨ ਹੋਇਆ ਤੁਹਾਡਾ ਨੁਕਸਾਨ ਹੈ ਵਰਤੀਆਂ ਛੋਟੇ ਪਾਰ ਤੇ ਵੱਡੀ ਪਾਰਤੀਆਂ ਬਟਨ ਤੋੜਤੇ ਜੀ ਗਲ ਪੈ ਗਈ ਜਰਾ ਦੇ ਫਟਲਾ ਸੀ ਇੱਕ ਦੇ ਆਉਣੇ ਆਉਂਦਾ ਗੁਰੇਸ਼ ਸਿੰਘ ਤੇ ਪ੍ਰੈਕਟਿਸ ਦਾ ਸਲੀਬ ਰੱਖਿਆ ਕੀ ਹੋਇਆ ਜੀ ਅੱਜ ਜੀ ਸ਼ਾਮ ਦੀ ਰੁਟੀਨ ਸਾਡੀ ਚੈਕਿੰਗ ਹੈ ਕੋਈ ਤੇ ਚੈਕਿੰਗ ਕਰਨ ਲੱਗੇ ਆ ਤੇ ਮੈਂ ਆਹ ਜੇ ਐਸਪਾਸੇ ਖੜਾ ਦੱਸਦਾ ਪੈਸੇ ਇੱਕ ਬੰਦਾ ਚਾਲਾਨ ਭਰਦਾ ਨਹੀਂ ਦੂਸਰੇ ਪਾਸੇ ਸਾਡੇ ਮੁਲਾਜ਼ਮ ਸਿੱਖ ਆ ਆਏ ਨੇ ਜੀ ਉਹਨਾਂ ਗੁਰੇਸ਼ ਸਿੰਘ ਉਧਰੋਂ ਕੋਈ ਬੰਦਾ ਆਇਆ ਦੋ ਜਣੇ ਸ਼ਰਾਬ ਪੀਤੀ ਸੀ ਬਹੁਤ ਹੋਣੀ ਇਹਨਾਂ ਨੇ ਰੋਕਿਆ ਤੇ ਇਹਨਾਂ ਨੂੰ ਜ਼ਾਲ ਕੱਢ ਕੇ ਕਹਿੰਦਾ ਦੱਸੋ ਕੀ ਐ ਇੱਥੇ ਤੁਸੀਂ ਲੱਗੇ ਉੱਥੇ ਜਾਓ ਪਲਾਨਾ ਕਰੋ ਉਹ ਮੁਲਾਜ਼ਮ ਰੁਕਣ ਲੱਗੇ ਤੇ ਉਹਦੇ ਟਪੇੜ ਮਾਰੀ ਉਹਨੇ ਮਾਰੀ ਮੜ ਕੇ ਸਾਡੇ ਭਾਈ ਦਾ ਪਿੰਡ ਜਾ ਕੇ ਉਹਨੇ ਉਹਨੇ ਸੌਲਡਰ ਫੜ ਲੈ ਫਟਦਾ ਜੀ ਵਰਦੀ ਪਾਤੀ ਪੀਐਨਸੀ ਦਾ ਮੁੰਡਾ ਸਾਡਾ ਕਸ਼ਮੀਰਸ਼ੀ ਹੈ ਉਹਦੀ ਵਰਦੀ ਪਾਤੀ ਉਹਨੇ ਜੀ ਬੰਦੇ ਨੇ ਕੀ ਕਾਰਵਾਈ ਹੁੰਦੀ ਹੈ ਕਾਰਵਾਈ ਬੱਸ ਜੀ ਹੁਣ ਮੈਂ ਹੀ ਫੋਨ ਕਰਤਾ ਸੀ ਥਾਣੇ ਜੀ ਥਾਣੇ ਐਸਟ ਸਾਬ ਦਾ ਸਟਾਫ ਆਇਆ ਜੀ ਫੜ ਕੇ ਉਹਨੂੰ ਥਾਣੇ ਲੈ ਗਏ ਬਾਕੀ ਦੇਖ ਲਈ ਜਿਹੜੀ ਕਾਰਵਾਈ ਕੀ ਹੁੰਦੀ ਹੈ ਜਦੋਂ ਪ੍ਰੋਸੀਜਰ ਤੇ ਕੋਈ ਲਾਇਗਨਾਂ ਬਸ ਰੀਟ ਤੇ ਇਹ ਕਿਹਾ ਨਾ ਉਹ ਤੇ ਸਾਲੀ ਟ੍ਰੈਫਕ ਜਿਹੜੀ ਹੈਗੀ ਹੈ ਪੁਲਿਸ ਉਹਨਾਂ ਦਾ ਨਾਕਾ ਲੱਗਿਆ ਸੀ ਬਸ ਰੀਟ ਤੇ ਦੋ ਆਦਮੀ ਇਹ ਜਿਨ੍ਹਾਂ ਦੀ ਸ਼ਰਾਬ ਪੀਤੀ ਹੋਈ ਸੀ ਉਹ ਮੌਕੇ ਤੇ ਉਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਿੱਦੋਂ ਉਹਨਾਂ ਨੂੰ ਕੋਸ਼ਿਸ਼ ਕੀਤੀ ਸ਼ਰਾਬ ਪੀਤੀ ਹੋਣ ਕਰਕੇ ਉਹਨਾਂ ਦਾ ਆਪਸ ਵਿੱਚ ਜੱਥਾ ਬਾਈ ਹੋ ਗਿਆ ਜਿਸ ਨਾਲ ਸਾਡੇ ਇੱਕ ਮੁਲਾਜ਼ਮ ਦੀ ਥੋੜੀ ਵਰਦੀ ਵੀ ਫੜ ਗਈ ਅਸੀਂ ਜੋ ਵੀ ਬੰਦ ਕਾਰਵਾਈ ਮੁਕੱਦਮਾ ਦਰਜ ਕਰਕੇ ਇਹਦੀ ਅਗੇ ਤਫਤੀਸ਼ ਕਰਦੇ ਸਰ ਕੀ ਹੈ ਜੀ ਇਹ 4 ਬੰਦੇ ਨੇ ਜਿਹੜੇ ਇਸ ਦੇ ਆੜੀ ਦਾ ਹੋਣ ਜਾਂ ਕੋਈ ਵੀ ਹੋਣ ਕਾਨੂੰਨ ਸਲਵਸ ਤੇ ਕੀ ਹੈ ਤਾਂ ਕੀ ਕਰਦੇ ਕੋਟਾਦਮ ਅਰਜ਼ੀ ਕੀਤਾ ਜਾ ਰਿਹਾ ਜੀ